ਪੰਜਾਬ ਦੇ ਵਿੱਚ ਸੀਬੀਜੀ ਪਲਾਂਟਸ ਦਾ ਬੜੇ ਵੱਡੇ ਪੱਧਰ ਤੇ ਵਿਰੋਧ ਹੋ ਰਿਹਾ ਵਾ। ਇਸ ਮਸਲੇ ਤੇ ਗੱਲਬਾਤ ਕਰਨ ਵਾਸਤੇ ਮੇਰੇ ਨਾਲ ਲੁਧਿਆਣੇ ਤੋਂ ਵੀਡੀਓ ਕਾਲ ਤੇ ਨੇ ਵਾਤਾਵਰਨ ਪ੍ਰੇਮੀ, ਮੈਂਬਰ ਪੀਏਸੀ ਮੱਤੇਵਾੜਾ ਤੇ ਬੁੱਢਾ ਦਰਿਆ, ਸਰਦਾਰ ਮਨਿੰਦਰਜੀਤ ਸਿੰਘ ਬੇਨੀਪਾਲ। ਬੇਨੀਪਾਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਬੇਨੀਪਾਲ ਜੀ, ਬਹੁਤ ਥਾਵਾਂ ਤੇ ਜਿੱਥੇ ਸੀਬੀਜੀ ਪਲਾਂਟ ਲੱਗ ਰਹੇ ਆ, ਕੰਪਰੈਸਡ ਬਾਇਓਗੈਸ ਗੈਸ ਪਲਾਂਟ ਲੱਗ ਰਹੇ ਆ, ਉੱਥੇ ਲੋਕਾਂ ਵੱਲੋਂ ਸੰਘਰਸ਼ ਵਿੱਢਿਆ ਹੋਇਆ ਵਾ। ਇਹਦਾ ਮੁੱਖ ਕਾਰਨ ਕੀ ਲੱਗਦਾ ਵਾ ਤੁਹਾਨੂੰ?
ਆ ਸੰਧੂ ਸਾਹਿਬ, ਇਸ ਤਰ੍ਹਾਂ ਹੈ, ਮੈਂ ਆਪਾਂ ਲੁਧਿਆਣੇ ਜ਼ਿਲ੍ਹੇ ਦੀ ਉਹ ਗੱਲ ਕਰਾਂਗੇ ਤੇ ਸਾਡੇ ਲੁਧਿਆਣੇ 'ਚ ਚਾਰ ਇਹੋ ਜਿਹੇ ਪਲਾਂਟ ਨੇ ਵੀ ਦੋ ਤਾਂ ਬਿਲਕੁਲ ਬੀਜੇ ਦੇ ਨਾਲ ਪਾਇਲ ਤਹਿਸੀਲ ਦੇ ਵਿੱਚ ਨੇ, ਘੁੰਗਰਾਲੀ ਰਾਜਪੂਤਾਂ 'ਚ, ਔਰ ਇੱਕ ਮੇਨ ਰੋਡ ਤੇ ਪਾਇਲ ਦੇ ਬਿਲਕੁਲ ਨਾਲ ਹੈ, ਤੇ ਇੱਕ ਸਮਰਾਲਾ ਤਹਿਸੀਲ ਦੇ ਕੋਲ ਮੁਸ਼ਕਾਬਾਦ ਪਿੰਡ ਹੈ, ਉਹਦੇ 'ਚ ਲੱਗਿਆ ਹੋਇਆ, ਤੇ ਇੱਕ ਜਗਰਾਉਂ ਤਹਿਸੀਲ ਦੇ ਵਿੱਚ ਅਖਾੜਾ ਪਿੰਡ ਹੈ, ਉੱਥੇ ਲੱਗਿਆ ਹੋਇਆ।
ਜੀ।
ਉਹ ਉਹਦੀ ਵਜ੍ਹਾ ਕੀ ਹੈ?
ਹੂੰ ਹੂੰ
ਪਹਿਲਾਂ ਜਦੋਂ ਇਹ ਲਾਏ ਉਦੋਂ ਤਾਂ ਲੋਕਾਂ ਨੂੰ ਇਹ ਲੱਗਦਾ ਸੀ ਵੀ ਸ਼ਾਇਦ ਇਹ ਸਾਡੀ ਜਿਹੜੀ ਝੋਨੇ ਦੀ ਪਰਾਲੀ ਹੈਗੀ ਆ ਉਹਨੂੰ ਇਕੱਠੀ ਕਰਕੇ ਵੀ ਕਹ ਲਓ ਕੁਝ ਸੰਭਾਲਣ ਦਾ ਸਾਡੇ ਨਾਲ ਇਹ ਯੋਗਦਾਨ ਪਾਉਣਗੇ, ਲੇਕਿਨ ਮੈਨੂੰ ਆਪ ਹੈਰਾਨਗੀ ਹੋਈ ਵੀ ਉਹ ਜਿਹੜਾ ਪਲਾਂਟ ਘੁੰਗਰਾਲੀ ਰਾਜਪੂਤਾਂ, ਜੇ ਤੁਸੀਂ ਅੱਜ ਆਪ ਵੀ ਵਿਜ਼ਿਟ ਕਰੋ ਤਾਂ ਉਹਨਾਂ ਨੇ ਜਿਹੜੀ ਅੱਜ ਤੋਂ ਦੋ ਹਜ਼ਾਰ ਉੱਨੀ ਦੇ ਵਿੱਚ ਪਰਾਲੀ ਪਰਚੇਜ਼ ਕੀਤੀ ਸੀ, ਉਹ ਐਜ਼ it is ਉਹਨਾਂ ਦੇ ਉੱਤੇ ਅੰਦਰ ਪਈ ਆ, ਉਹ ਗਲ ਸੜ ਰਹੀ ਆ, ਜਿਹੜਾ ਕਿ ਪਰਾਲੀ ਨੂੰ ਬਿਲਕੁਲ ਉਹਨਾਂ ਨੇ ਇਸਤੇਮਾਲ ਨਹੀਂ ਕੀਤਾ।
ਹੂੰ ਹੂੰ ਅੱਛਾ।
ਤੇ ਉਹ ਕੋਈ ਹੋਰ ਕੋਈ ਹੋਰ ਤਰ੍ਹਾਂ ਦਾ ਮਟੀਰੀਅਲ ਲਿਆ ਕੇ, ਚਾਹੇ ਉਹ ਸ਼ੂਗਰ ਮਿਲ ਚੋਂ ਲਿਆਉਂਦੇ ਨੇ, ਚਾਹੇ ਕੋਈ ਡੇਅਰੀਆਂ ਚੋਂ ਲਿਆਉਂਦੇ ਨੇ।
ਹੂੰ ਹੂੰ
ਉਹਦਾ ਮੁੱਖ ਵਿਰੋਧ ਇਸ ਕਰਕੇ ਹੋ ਰਿਹਾ, ਜਿਹੜੇ ਵੀ ਕਹਿ ਲਾ ਜਿੱਧਰ ਨੂੰ ਅਕਸਰ ਆਪਣੇ ਪਿੰਡਾਂ ਦੇ ਰਹਿਣ ਵਾਲੇ ਹੋ ਤੁਸੀਂ ਵੀ, ਆਪਾਂ ਕਹਿ ਦਿੰਦੇ ਆ ਵੀ ਪੱਛੋਂ ਦੀ ਹਵਾ ਚੱਲਦੀ ਹੈ, ਉਹ ਜਿਹੜੇ ਉਸ ਪਾਸੇ ਨੂੰ ਹਵਾ ਜਾਂਦੀ ਹੈ ਉਹ ਉਹ ਲੋਕਾਂ ਦਾ ਜੀਣਾ ਮੁਹਾਲ ਹੋਇਆ ਹੋਇਆ ਜੀ, ਇੰਨੀ ਜ਼ਿਆਦਾ ਸਮੈਲ ਹੈ।
ਹੂੰ ਹੂੰ ਹੂੰ
ਔਰ ਫਿਰ ਜਿਹੜਾ ਉਹਦੇ ਚੋਂ ਜਿਹੜਾ ਉਹਦੇ ਚੋਂ ਕੋਈ ਵੇਸਟ ਹੈ ਵੀ ਲਿਕੁਇਡ ਨਿਕਲਦਾ, ਜੋ ਪਾਣੀ ਦੇ ਰੂਪ 'ਚ ਨਿਕਲਦਾ, ਕੈਮੀਕਲ ਨਿਕਲਦਾ, ਉਹ ਜਿਹੜੀ ਵੀ ਜ਼ਮੀਨ ਦੇ ਵਿੱਚ ਜਾ ਕੇ ਇਰੀਗੇਸ਼ਨ ਪਰਪਸ ਦੇ ਨਾਲ ਉਹ ਪਾਉਂਦੇ ਨੇ, ਉੱਥੇ ਆ ਵੀ ਫਸਲ ਨਹੀਂ ਹੁੰਦੀ।
ਅੱਛਾ। ਹੂੰ ਹੂੰ
ਹੈ ਵੀ ਕਹ ਲਓ ਉਹ ਲੋਕਾਂ ਦਾ ਘੁੰਗਰਾਲੀ ਰਾਜਪੂਤਾਂ ਕੋਈ ਇੱਕ ਅੱਧੇ ਪਿੰਡ ਦਾ ਉਹ ਮਸਲਾ ਨਹੀਂ, ਉੱਥੇ ਚੌਦਾਂ ਪਿੰਡਾਂ ਨੇ ਧਰਨਾ ਦਿੱਤਾ ਹੋਇਆ ਜੀ, ਇਹ ਆ ਵੀ ਮਈ ਦੇ ਸ਼ੁਰੂ ਤੋਂ।
ਅੱਛਾ।
ਹਾਂਜੀ ਹਾਂ।
ਅੱਛਾ।
ਤੇ ਉਹ ਇੱਕ ਮੇਰੇ ਕੋਲ latest ਹੈ ਵੀ ਕਹ ਲਓ ਵੀਡੀਓ ਆਈ, ਉਹਨਾਂ ਨੇ ਜਦੋਂ ਲੋਕਾਂ ਨੇ ਵਿਰੋਧ ਕੀਤਾ ਵੀ ਤੁਸੀਂ ਆਪਣੀ ਫੈਕਟਰੀ ਦਾ ਬਾਹਰ ਲਿਜਾ ਕੇ ਪਾਣੀ ਸਾਡੀਆਂ ਜ਼ਮੀਨਾਂ 'ਚ ਨਹੀਂ ਪਾਉਣਾ, ਉਹਨਾਂ ਨੇ ਆਪਣੀ ਫੈਕਟਰੀ ਦੇ ਬਾਹਰ ਕੋਈ ਪੰਜਾਹ ਕੁ ਫੁੱਟ ਜਗ੍ਹਾ ਫਰੰਟ ਦੇ ਆ ਵੀ ਕਹ ਲਓ ਐ ਪੈਰਲਲ ਚਾਰ ਦੀਵਾਰੀ ਦੇ ਛੱਡੀ ਹੋਈ ਆ, ਉੱਥੇ ਉਹਨਾਂ ਨੇ ਦਰਖਤ ਲਾਏ ਹੋਏ ਸੀਗੇ। ਉਹ ਮੈਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਨੀ ਭੁੱਲ ਗਿਆ।
ਹੂੰ ਹੂੰ ਹੂੰ
ਉਹ ਦਰਖਤਾਂ ਨੂੰ ਉਹਨਾਂ ਨੇ ਪਾਣੀ ਪਾਇਆ, ਉਹ ਜਿੰਨੀਆਂ ਟਾਹਲੀਆਂ ਔਰ ਜਿੰਨੀਆਂ ਨਿੰਮਾਂ ਔਰ ਇਹ ਵੀ ਕਹਿ ਲਾ ਈਵਨ ਘਾਹ, ਜਿਵੇਂ ਰਾਉਂਡ ਅਪ ਦਵਾਈ ਕਰਕੇ ਵੀ ਘਾਹ ਸਾੜਿਆ ਹੁੰਦਾ, ਇਦਾਂ ਸੜ ਗਿਆ ਜੀ ਉਹ ਸਾਰਾ।
ਹੂੰ
ਉਹ ਔਨ ਰਿਕਾਰਡ ਹੈ, ਕੋਈ ਲੁਕੀ ਛਿਪੀ ਗੱਲ ਨਹੀਂ।
ਅੱਛਾ।
ਹਾਂਜੀ।
ਤੇ ਉਹ
ਇਹਦਾ ਮਤਲਬ ਹੈ ਬੈਨੀਪਾਲ ਜੀ ਵੀ ਜਿਹੜਾ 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 ਰਾਅ ਮਟੀਰੀਅਲ ਆ, ਉਹਦੇ ਕਰਕੇ ਮੁੱਖ ਤੌਰ ਤੇ ਵਿਰੋਧ ਹੋਇਆ।
ਹਾਂਜੀ,
ਜੇ ਤਾਜ਼ੀ ਪਰਾਲੀ ਸਾੜ ਰਹੇ ਹੁੰਦੇ, ਝੋਨੇ ਦੀ ਪਰਾਲੀ, ਤੇ ਸ਼ਾਇਦ ਇਸ ਤਰ੍ਹਾਂ ਦੀ ਬਦਬੂ ਨਹੀਂ ਸੀ ਆਉਣੀ ਔਰ ਸ਼ਾਇਦ ਲੋਕਾਂ ਦੇ ਵਿੱਚ ਇੰਨਾ ਰੋਸ ਨਹੀਂ ਸੀ ਜਾਗਣਾ।
ਅਬ ਇਹਦੇ ਤੋਂ ਗੱਲ ਇਹੀ ਨਜ਼ਰ ਆਉਂਦੀ ਹੈ ਵੀ ਉਹਨਾਂ ਨੇ ਪਰਾਲੀ ਇਕੱਠੀ ਕੀਤੀ ਔਰ ਪਰਾਲੀ ਨੂੰ ਯੂਜ਼ ਕਿਉਂ ਨਹੀਂ ਕਰ ਰਹੇ ਹੋ? ਇਹ ਵੀ ਕਹਿੰਦਾ ਇਹ ਬਹੁਤ ਵੱਡੇ ਸ਼ੰਕੇ ਪੈਦਾ ਹੋ ਰਹੇ ਨੇ ਵੀ ਜੇ ਪਰਾਲੀ ਸਾਂਭਣ ਦੇ ਨਾਂ ਤੇ ਵੀ ਸਰਕਾਰ ਨੇ ਉਹਨਾਂ ਨੂੰ ਇਜਾਜ਼ਤ ਦਿੱਤੀ ਪਲਾਂਟ ਲਾਉਣ ਲਈ, ਤੇ ਉਹ ਪਰਾਲੀ ਇਸਤੇਮਾਲ ਕਿਉਂ ਨਹੀਂ ਕਰ ਰਹੇ?
ਹੂੰ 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 ਹੂੰ
ਔਰ ਫਿਰ ਮੈਂ ਫਿਰ ਮੈਂ ਇਹ ਵੀ ਕਹੂੰਗਾ, ਜੇ ਫਰਜ਼ ਕੀਤਾ ਪਰਾਲੀ ਇਸਤੇਮਾਲ ਕਰਨ ਦੇ ਨਾਲ ਵੀ ਵਾਤਾਵਰਨ ਖਰਾਬ ਹੁੰਦਾ ਤਾਂ ਉਹ ਵੀ ਗੱਲ ਜਾਇਜ਼ ਨਹੀਂ ਹੈਗੀ ਜੀ।
ਹੂੰ ਸੋ ਤੁਹਾਨੂੰ ਲੱਗਦਾ ਵਾ ਕਿ ਸਰਕਾਰ ਨੇ ਇਸ ਇੰਨੇ ਤੇਈ ਜਾਂ ਚੌਵੀ ਸੀਬੀਜੀ ਪਲਾਂਟਸ ਨੂੰ ਇਜਾਜ਼ਤ ਦੇਣ ਤੋਂ ਪਹਿਲਾਂ ਜਿਹੜਾ ਜਿਹੜੀ ਰਿਸਰਚ ਕਰਨ ਦੀ ਲੋੜ ਸੀ, ਜਿਹੜਾ ਜਿਹੜੇ ਇਹਦੇ ਬਾਰੇ ਜਾਣਕਾਰੀ ਲੈਣ ਦੀ ਲੋੜ ਸੀ ਜਾਂ ਦੇਣ ਦੀ ਲੋੜ ਸੀ, ਉਹ ਜਾਣਕਾਰੀ ਸਰਕਾਰ ਨੇ ਨਹੀਂ ਹਾਸਲ ਕੀਤੀ ਔਰ ਬਿਨਾਂ ਪ੍ਰੋਪਰ ਰਿਸਰਚ ਦੇ ਇਦਾਂ ਦੇ ਪਲਾਂਟ ਲਾਉਣ ਦੀ ਲਾਉਣਾ ਸ਼ੁਰੂ ਕਰਤਾ?
ਇਹ ਬਿਲਕੁਲ ਇਹ ਆ ਵੀ ਤੁਸੀਂ ਦਰੁਸਤ ਕਹਿ ਰਹੇ ਹੋ। ਇਹ ਇਹ ਇਕੱਲਾ ਇਹਨਾਂ ਪਲਾਂਟਾਂ ਦਾ ਨਹੀਂ ਜੀ, ਇਹ ਵੀ ਇਕੱਲਾ ਜਿੰਨੀਆਂ ਸਰਕਾਰ ਦੀਆਂ ਪ੍ਰਪੋਜ਼ਲ ਬਣਦੀਆਂ ਨੇ, ਜੇ ਤੁਸੀਂ ਬੁੱਢਾ ਦਰਿਆ ਦੇ ਉੱਪਰ ਇਹ ਵੀ ਸੀਟੀਪੀ ਐਸਟੀਪੀ ਲਾ ਲਓ, ਉਹ ਬਗੈਰ ਕਿਸੇ ਇਨਵੈਸਟੀਗੇਸ਼ਨ ਤੋਂ, ਬਗੈਰ ਕਿਸੇ ਜਾ ਕੇ ਵੀ ਉਹਨਾਂ ਦੀ ਖੋਜ ਖਬਰ ਕਰਨ ਤੋਂ ਵੀ ਹਾਂ ਵੀ ਕਿੱਥੇ ਇਹ ਸਹੀ ਕੰਮ ਕਰ ਰਹੇ ਨੇ, ਸਰਕਾਰ ਇਹ ਵੀ ਕਹ ਲਓ ਆਪਣੇ ਦਫ਼ਤਰਾਂ 'ਚ ਬੈਠ ਕੇ ਪ੍ਰਪੋਜ਼ਲਾਂ ਬਣ ਜਾਂਦੀਆਂ ਨੇ ਔਰ ਸਫਰ ਇਹ ਵੀ ਕਹ ਲਓ ਜਿਹੜੀ ਹੈਗੀ ਆ ਉਹ ਪਬਲਿਕ ਕਰਦੀ ਆ ਦੋਨੋਂ ਤਰ੍ਹਾਂ, ਐਨਵਾਇਰਮੈਂਟ ਕਰਕੇ ਵੀ ਔਰ ਪੈਸੇ ਦੀ ਬਰਬਾਦੀ ਵੀ ਪਬਲਿਕ ਮਨੀ ਦੀ ਹੁੰਦੀ ਹੈ।
ਹੂੰ ਹੂੰ
ਇਹ ਸਰਕਾਰ ਨੂੰ ਇਹ ਚਾਹੀਦਾ ਵੀ ਇਹੋ ਜਿਹੇ ਪਲਾਂਟ ਲਾਉਣ ਤੋਂ ਪਹਿਲਾਂ ਬਕਾਇਦਾ ਉਹਨਾਂ ਤੇ ਇਹ ਵੀ ਕਹ ਲਓ ਜਿਹੜੀ ਹੈਗੀ ਰਿਪੋਰਟ ਤਿਆਰ ਹੋਵੇ ਵੀ ਕਿੱਥੇ ਉਹ ਕਾਮਯਾਬ ਹੈਗੇ ਨੇ, ਕਿੱਥੇ ਉਹ ਫੇਲ ਨੇ। ਆਪਾਂ ਕਿਉਂ ਫੇਲ ਮਾਡਲ ਲਿਆ ਕੇ ਵੀ ਕਹ ਲਓ ਆਪਣੇ ਲੋਕਾਂ ਨੂੰ ਦੇ ਰਹੇ ਹਾਂ, ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਕਰ ਰਹੇ ਹਾਂ ਜੀ।
ਇਹ ਹੁਣ ਤੁਹਾਨੂੰ ਕੀ ਲੱਗਦਾ ਵਾ, ਕਿਉਂਕਿ ਆਪਾਂ ਸਾਰੇ ਚਾਹੁੰਦੇ ਹਾਂ ਕਿ ਪੰਜਾਬ ਦੇ ਵਿੱਚ ਇੰਡਸਟਰੀ ਵੀ ਆਵੇ, ਇਹਦੇ ਚ ਇਨਵੈਸਟਮੈਂਟ ਵੀ ਆਵੇ, ਇਹ ਜੋ ਮਸਲਾ ਬਣ ਗਿਆ ਵਾ ਇਹਦਾ ਕੀ ਹੱਲ ਆ? ਕੀ ਲੱਗਦਾ ਵਾ ਕਿ ਇਹ ਪਲਾਂਟਸ ਦੇ ਉੱਪਰ ਮੁੜ ਵਿਚਾਰ ਕਰੀਏ ਕਿ ਜੋ ਇਹਦਾ ਰੈਜ਼ੀਡਿਊ ਆ, ਜੋ ਇਹਦਾ ਰਾਅ ਮਟੀਰੀਅਲ ਆ, ਉਹਦੇ ਵਿੱਚ ਉਹਦੀ ਕੋਕ ਕੀਤੀ ਜਾਵੇ? ਕਿਉਂਕਿ ਜੇ ਇਸ ਤਰ੍ਹਾਂ ਆਪਾਂ ਇੰਡਸਟਰੀਆਂ ਬੰਦ ਕਰਨੀਆਂ ਸ਼ੁਰੂ ਕਰਤੀਆਂ ਤੇ ਫਿਰ ਹੌਲੀ ਹੌਲੀ ਮੇਰੇ ਖਿਆਲ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਹੋ ਜੂ।
ਬਿਲਕੁਲ, ਮੈਂ ਤੁਹਾਡੀ ਗੱਲ ਨਾਲ ਬਿਲਕੁਲ ਸਹਿਮਤ ਹਾਂ ਔਰ ਮੈਂ ਇਹ ਸ਼ੱਕ ਦੇ ਵਿੱਚ ਆ ਵੀ ਜਿਹੜੀ ਇਹ ਵੀ ਇੰਡਸਟਰੀ ਹੈਗੀ ਆ ਉਹ ਕਿਸੇ ਵੀ ਸੂਬੇ ਲਈ, ਕਿਸੇ ਵੀ ਮੁਲਕ ਲਈ ਇਹ ਵੀ ਕਹ ਲਓ ਉਹਦੀ ਇਕਨੋਮੀ ਲਈ ਬਹੁਤ ਜ਼ਰੂਰੀ ਹੈ। ਉਹਦੀ ਗਰੋਥ ਤਾਂ ਹੀ ਹੋ ਸਕਦੀ ਹੈ ਜੇ ਇੰਡਸਟਰੀ ਵੀ ਪੈਰਲਲ ਹੈ ਵੀ ਖੇਤੀ ਹੈਗੀ ਆ ਤਾਂ ਇੰਡਸਟਰੀ ਵੀ ਨਾਲ ਦੀ ਨਾਲ ਚਾਹੀਦੀ ਹੈ।
ਹੂੰ ਹੂੰ
ਲੇਕਿਨ ਇਹ ਸਰਕਾਰਾਂ ਦਾ ਫਰਜ਼ ਬਣਦਾ ਵੀ ਇਹਦੇ ਤੇ ਅਸੀਂ ਰਿਸਰਚ ਕਿਉਂ ਨਹੀਂ ਕਰਦੇ?
ਹੂੰ
ਜਦੋਂ ਅਸੀਂ ਇਹ ਮਾਡਲ ਇੱਥੇ ਲੈ ਕੇ ਆਉਂਦੇ ਹਾਂ ਕਿਸੇ ਵੀ ਇੰਡਸਟਰੀ ਦਾ, ਉਹ ਪਹਿਲਾਂ ਅਸੀਂ ਕਿਉਂ ਨਹੀਂ ਦੇਖਦੇ ਵੀ ਇਹ ਸਾਡੇ ਤੇ ਇਹ ਵੀ ਕਹਿ ਲਾ ਇਹਦਾ ਕੀ ਮਾੜਾ ਅਸਰ ਹੋਏਗਾ, ਕੀ ਚੰਗਾ ਹੋਏਗਾ।
ਹੂੰ ਹੂੰ
ਇਹ ਆ ਵੀ ਉਹ ਚੀਜ਼ਾਂ ਜਿਹੜੀਆਂ ਹੈਗੀਆਂ ਨੇ, ਅੱਜ ਕੱਲ੍ਹ ਤਾਂ ਸਾਇੰਸ ਦਾ ਜ਼ਮਾਨਾ, ਬਹੁਤ ਐਡਵਾਂਸ ਟੈਕਨੋਲੋਜੀਆਂ ਆ ਗਈਆਂ ਵੀ ਇਹ ਹੈ ਵੀ ਪਲਾਂਟ ਉਹੋ ਜਿਹੇ ਵੀ ਹੋਣਗੇ ਜਿਹੜੇ ਬਿਲਕੁਲ ਵਾਤਾਵਰਨ ਲਈ ਫਰੈਂਡਲੀ ਹੋਣਗੇ ਜੀ, ਉਹ ਉਹ ਲੈ ਕੇ ਆਉਣੇ ਚਾਹੀਦੇ ਆ।
ਸ਼ਾਇਦ ਇਸ ਤਰ੍ਹਾਂ ਦੇ ਪਲਾਂਟ ਮਨਿੰਦਰਜੀਤ ਜੀ ਹੋਰ ਵੀ ਕਈ ਸਟੇਟਾਂ 'ਚ ਲੱਗੇ ਆ। ਤੁਹਾਡੀ ਕੀ ਜਾਣਕਾਰੀ ਹੈ, ਕੋਈ ਉੱਥੇ ਵੀ ਇਹਨਾਂ ਦਾ ਵਿਰੋਧ ਹੋਇਆ ਜਾਂ ਬਾਹਰਲੇ ਮੁਲਕਾਂ 'ਚ ਜਿੱਥੇ ਇਹ ਟੈਕਨੋਲੋਜੀ ਵਰਤੀ ਗਈ ਆ, ਉੱਥੇ ਕੀ ਕਿਹੋ ਜਿਹੇ ਪ੍ਰੀਕਾਸ਼ਨਸ ਲਏ ਗਏ ਹੋਣਗੇ ਜਾਂ ਲਏ ਗਏ ਆ?
ਆ ਮੈਨੂੰ ਸੰਧੂ ਸਾਹਿਬ, ਮੈਂ ਮਾਫੀ ਚਾਹੂੰਗਾ, ਮੈਨੂੰ ਇਹ ਬਾਹਰਲੇ ਸੂਬਿਆਂ ਦੇ ਪਲਾਂਟਸ ਬਾਰੇ ਜਾਂ ਬਾਹਰਲੇ ਮੁਲਕਾਂ ਦੀ ਹਲੇ ਤੱਕ ਕੋਈ ਇਹ ਵੀ ਕਹਿ ਲਓ ਜੀ ਕੋਈ ਜਾਣਕਾਰੀ ਨਹੀਂ ਮੈਂ ਵੀ ਲੈ ਸਕਿਆ। ਮੈਂ ਕੋਸ਼ਿਸ਼ ਜ਼ਰੂਰ ਕਰੂੰਗਾ ਵੀ ਇਹ ਜਾਣਕਾਰੀ ਇਕੱਤਰ ਕਰਕੇ ਤੁਹਾਡੇ ਨਾਲ ਮੈਸੇਜ ਜ਼ਰੂਰ ਸ਼ੇਅਰ ਕਰਾਂ ਜਾਂ ਆਪਾਂ ਕਦੇ ਫੇਰ ਗੱਲ ਕਰਾਂਗੇ। ਮੈਨੂੰ ਇਹ ਜਾਣਕਾਰੀ ਨਹੀਂ ਪੂਰੀ ਹੈਗੀ, ਲੇਕਿਨ ਇੱਥੇ ਜੋ ਹੈ ਵੀ ਇਹ ਪਲਾਂਟਸ ਦੇ ਨਾਲ ਜਿਹੜੇ ਚਾਰ ਲੁਧਿਆਣੇ ਜ਼ਿਲ੍ਹੇ 'ਚ ਲੱਗੇ ਹੋਏ ਨੇ, ਇਹਨਾਂ ਦਾ ਬਹੁਤ ਬੁਰੀ ਤਰ੍ਹਾਂ ਵਿਰੋਧ ਹੋ ਰਿਹਾ। ਔਰ ਉਹ ਵਿਰੋਧ ਕੋਈ ਇਹ ਨਹੀਂ ਹੈਗਾ ਵੀ ਹਾਂ ਵੀ ਕੋਈ ਕਿਸੇ ਨੂੰ ਕੋਈ ਨਿੱਜੀ ਉਹਦਾ ਫਾਇਦਾ ਹੈਗਾ, ਉਹ ਵਾਤਾਵਰਨ ਨਾਲ ਇਹ ਵੀ ਕਹ ਲਓ ਲੋਕਾਂ ਦਾ। ਉੱਥੇ ਮੇਰਾ ਵੀ ਇਹ ਵੀ ਕਹ ਲਓ ਜੱਦੀ ਪਿੰਡ ਨੇੜੇ ਆ, ਕੰਗਰਾਲੀ ਰਾਜਪੂਤਾਂ ਤੋਂ ਅੱਗੇ ਚਕੋਹੀ ਪਿੰਡ ਹੈ। ਸਾਡੇ ਪਿੰਡ ਤੱਕ ਇਹ ਵੀ ਕਹ ਲਓ ਅੱਠ ਦਸ ਅੱਠ ਦਸ ਕਿਲੋਮੀਟਰ ਤੱਕ ਇਹ ਵੀ ਕਹ ਲਓ ਜਿਹੜੀ ਉਹਦੀ ਬਦਬੂ ਹੈਗੀ ਆ ਉਹਦੀ ਇਹ ਵੀ ਜਦੋਂ ਹਵਾ ਉੱਧਰਲੀ ਚੱਲਦੀ ਆ ਤਾਂ ਲੋਕਾਂ ਨੂੰ ਉਧਰ ਸਾਹ ਲੈਣਾ ਮੁਸ਼ਕਲ ਹੋ ਜਾਂਦਾ ਜੀ।
ਹਾਂ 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 ਬੈਨੀਪਾਲ ਜੀ, ਲਾਸਟ ਸਵਾਲ ਮੇਰਾ ਇਸ ਇਸ ਮਸਲੇ ਤੋਂ ਥੋੜਾ ਜਿਹਾ ਹਟ ਕੇ ਆ। ਓਵਰਆਲ ਤੁਹਾਨੂੰ ਕੀ ਲੱਗਦਾ ਵਾ, ਸਰਕਾਰ ਕਿੰਨੀ ਕੁ ਸੁਹਿਰਦ ਆ ਵਾਤਾਵਰਨ ਨੂੰ ਬਚਾਉਣ ਵਾਸਤੇ, ਧਰਤੀ ਹੇਠਲੇ ਪਾਣੀ ਨੂੰ ਸਾਫ਼ ਰੱਖਣ ਵਾਸਤੇ? ਕਿਉਂਕਿ ਇਹ ਮਸਲੇ ਹੁਣ ਥਾਂ ਥਾਂ ਤੇ ਉੱਠ ਰਹੇ ਆ। ਤੁਸੀਂ ਬੁੱਢਾ ਦਰਿਆ ਨਾਲ ਜੁੜੇ ਜੇ, ਪਹਿਲੋਂ ਮੱਤੇਵਾੜਾ ਦੇ ਵਿੱਚ ਟੈਕਸਟਾਈਲ ਪਾਰਕ ਲਾਉਣ ਲੱਗੇ, ਉਹ ਵੀ ਐਂ ਲੱਗਦਾ ਸੀ ਬਿਨਾਂ ਸੋਚੇ ਸਮਝੇ। ਉਧਰ ਜ਼ੀਰਾ ਫੈਕਟਰੀ ਦੇ ਬਾਹਰ ਧਰਨਾ ਲੱਗਾ ਵਾ, ਆਲਮੋਸਟ ਦੋ ਤਿੰਨ ਸਾਲ ਹੀ ਹੋ ਗਏ ਆ। ਇਹ ਕੀ ਹੋ ਰਿਹਾ ਵਾ? ਕੀ ਲੱਗਦਾ ਵਾ, ਇਹ ਸਰਕਾਰਾਂ ਕੀ ਕਰ ਰਹੀਆਂ?
ਸੰਧੂ ਸਾਹਿਬ, ਇਹ ਬਿਲਕੁਲ ਤੁਸੀਂ ਦਰੁਸਤ ਫਰਮਾਇਆ। ਸਾਡਾ ਪੰਜ ਆਬਾਂ ਦੀ ਧਰਤੀ ਸੀ, ਸਾਡੇ ਕੋਲ ਇਹ ਵੀ ਕਹ ਲਓ ਕੁਦਰਤ ਨੇ ਅਨਮੋਲ ਖਜ਼ਾਨਾ ਪਾਣੀ ਦਾ ਇਹ ਵੀ ਕਹ ਲਓ ਬਖਸ਼ਿਆ ਸੀਗਾ। ਅਸੀਂ ਇਹ ਵੀ ਕਹ ਲਓ ਛੋਟੇ ਛੋਟੇ ਲਾਲਚਾਂ ਕਰਕੇ ਇੰਡਸਟਰੀਆਂ ਨੇ, ਜਿਹੋ ਜਿਹੀ ਇਹ ਵੀ ਕਹ ਲਓ ਜੀਰਾ ਫੈਕਟਰੀ ਇੱਕ ਇਕੱਲੀ ਨਹੀਂ ਹੈਗੀ, ਉਹੋ ਜਿਹੀਆਂ ਇਹ ਵੀ ਅਨੇਕਾਂ ਹੋਰ ਫੈਕਟਰੀਆਂ ਨੇ ਔਰ ਜਗ੍ਹਾ ਜਗ੍ਹਾ ਰਿਵਰਸ ਬੋਰ ਦੇ ਨਾਲ ਧਰਤੀ 'ਚ ਪਾਣੀ ਪਾ ਰਿਹਾ ਇਹ ਵੀ।
ਹੂੰ
ਲੇਕਿਨ ਸਰਕਾਰਾਂ ਜਿਹੜੀਆਂ ਹੈਗੀਆਂ ਨੇ ਉਹ ਸਿਰਫ ਤੇ ਸਿਰਫ ਇਹ ਵੀ ਸਿਆਸਤ ਤੋਂ ਇਹ ਵੀ ਕਹ ਲਾ ਪ੍ਰੇਰਿਤ ਇਹ ਵੀ ਕਹ ਲਾ ਉਹਨਾਂ ਦੇ ਇਸ਼ੂਜ਼ ਨੇ, ਉਹਨਾਂ ਦੀ ਇਹ ਵੀ ਸਿਆਸਤ ਹੁੰਦੇ ਇਹ ਵੀ ਕਹ ਲਾ ਵੀ ਹਾਂ ਵੀ ਇੱਕ ਦੂਜੇ ਨੂੰ ਨਿੰਦੋ, ਲੇਕਿਨ ਗਰਾਊਂਡ ਲੈਵਲ ਤੇ ਕੁਝ ਨਹੀਂ ਹੋ ਰਿਹਾ। ਇਹ ਆ ਵੀ ਬੁੱਢੇ ਦਰਿਆ ਨੂੰ ਲੈ ਕੇ ਸਮੇਤ ਹੋਰ ਜਿੰਨੇ ਵੀ ਵਾਟਰ ਬਾਡੀਜ਼ ਨੇ, ਉਹਨਾਂ ਨੂੰ ਸਾਫ਼ ਕਰਨ ਲਈ ਗਰਾਊਂਡ ਪੱਧਰ ਤੇ ਕੋਈ ਕੰਮ ਨਹੀਂ ਹੋ ਰਿਹਾ, ਬਲਕਿ ਉਹਨਾਂ ਦੀ ਹਾਲਾਤ ਜਿਹੜੇ ਨੇ ਉਹ ਬਦ ਤੋਂ ਬਦਤਰ ਦਿਨ ਬਾਏ ਦਿਨ ਹੋ ਰਹੇ ਨੇ। ਅਸੀਂ ਇਹ ਵੀ ਕਹ ਲਓ ਰੋਜ਼ ਹਰੇਕ ਸੰਡੇ ਨੂੰ ਇਹ ਵੀ ਕਹ ਲਓ ਅਸੀਂ ਈਵੈਂਟ ਕਰਦੇ ਹਾਂ। ਸਾਨੂੰ ਪਿਛਲੇ ਦੋ ਤਿੰਨ ਸਾਲਾਂ 'ਚ ਲਗਾਤਾਰ ਇਹ ਵੀ ਉਹਨਾਂ 'ਚ ਜ਼ਮੀਨ ਅਸਮਾਨ ਦੀ ਗਿਰਾਵਟ ਜਿਹੜੀ ਆ ਉਹ ਨਜ਼ਰ ਆਈ ਹੈ। ਇਸੇ ਤਰ੍ਹਾਂ ਹੀ ਹੈ ਵੀ ਜਿਹੜਾ ਗਰਾਊਂਡ ਲੈਵਲ ਹੈ ਜਾਂ ਇਹ ਵੀ ਸਰਫੇਸ ਵਾਟਰ ਹੈ, ਉਹਨਾਂ ਦੀ ਬਹੁਤ ਬਰਬਾਦੀ ਵੱਡੇ ਪੱਧਰ ਤੇ ਹੋ ਰਹੀ ਹੈ ਸੰਧੂ ਸਾਹਿਬ।
ਤੁਹਾਨੂੰ ਲੱਗਦਾ ਵਾ ਕਿ ਜੇ ਵਾਤਾਵਰਨ ਪ੍ਰੇਮੀਆਂ ਨੂੰ ਜਾਂ ਜਿਹੜੇ ਸਾਇੰਟਿਸਟ ਨੇ ਉਹਨਾਂ ਨੂੰ ਉਹਨਾਂ ਨੂੰ ਸਰਕਾਰ ਦਾ ਦਾ ਹਿੱਸਾ ਬਣਾਇਆ ਜਾਵੇ ਤੇ ਸ਼ਾਇਦ ਕੁਝ ਬਿਹਤਰੀ ਆ ਸਕਦੀ ਹੈ?
ਅਸੀਂ ਤਾਂ ਇਹ ਵੀ ਕਹ ਲਓ ਇਹ ਕਹਿੰਦੇ ਆ ਜੀ ਵੀ ਸਾਡੇ ਕੋਲੋਂ ਜਿੰਨਾ ਅਸੀਂ ਇਹ ਵੀ ਕੰਟਰੀਬਿਊਟ ਕਰ ਸਕਦੇ ਹਾਂ, ਜਿੰਨੇ ਵੀ ਪੰਜਾਬ ਦੇ ਵਾਤਾਵਰਨ ਪ੍ਰੇਮੀ ਨੇ ਜਾਂ ਹੋਰ ਸੁਹਿਰਦ ਲੋਕ ਨੇ, ਉਹਨਾਂ ਦਾ ਇਹ ਵੀ ਕਹ ਲਓ ਹਮੇਸ਼ਾ ਸਾਥ ਦੇਣ ਨੂੰ ਤਿਆਰ ਨੇ। ਲੇਕਿਨ ਇਹਦੇ 'ਚ ਇਹ ਆ ਵੀ ਬਹੁਤ ਚੀਜ਼ਾਂ ਹੋਰ ਆ ਜਾਂਦੀਆਂ ਨੇ, ਲਾਲਚ ਆ ਜਾਂਦੇ ਨੇ ਜੀ। ਕਿਉਂ ਹੁਣ ਜਿਵੇਂ ਸਾਡੇ ਸਾਢੇ ਅੱਠ ਸੌ ਕਰੋੜ ਰੁਪਈਆ ਬੁੱਢੇ ਦਰਿਆ ਤੇ ਆ ਵੀ ਕਹਿ ਲਓ ਨਾਲੇ ਤੇ ਖਰਚਿਆ ਗਿਆ ਉਹਦਾ ਨਵੀਨੀਕਰਨ ਲਈ, ਉਹ ਜੇ ਫਿਰ ਇਸ ਤਰ੍ਹਾਂ ਦੇ ਲੋਕ, ਚੰਗੇ ਲੋਕ ਇਸ ਮੁਹਿੰਮ ਦੇ ਨਾਲ ਜੁੜਨਗੇ ਤਾਂ ਇਹ ਵੀ ਕਹਿ ਲਓ ਉਹ ਫਿਰ ਪੁਆਇੰਟ ਆਊਟ ਕਰਨਗੇ ਵੀ ਹਾਂ ਵੀ ਇਹ ਪੈਸੇ ਬਰਬਾਦ ਕਿਉਂ ਹੋ ਰਹੇ ਨੇ। ਇਸ ਕਰਕੇ ਮੇਰਾ ਖਿਆਲ ਆ ਥੋੜ੍ਹੀ ਜਿਹੀ ਅਫਸਰਸ਼ਾਹੀ ਦੀ ਆ ਵੀ ਮਜਬੂਰੀ ਬਣ ਜਾਂਦੀ ਆ, ਉਹ ਇਹ ਆ ਵੀ ਸਾਨੂੰ ਦੂਰ ਰੱਖਣਾ ਹੀ ਆ ਵੀ ਕਹਿ ਲਓ ਪਸੰਦ ਕਰਦੇ ਨੇ।
ਬਹੁਤ ਅਨਫੋਰਚੂਨੇਟ ਗੱਲ ਹੈ, ਅਫਸੋਸਨਾਕ ਗੱਲ ਹੈ। ਬਹੁਤ ਮਿਹਰਬਾਨੀ ਮਨਿੰਦਰਜੀਤ ਜੀ, thank you.
ਧੰਨਵਾਦ, ਧੰਨਵਾਦ ਸੰਧੂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ।
Thank you.